ਲਓ ਜੀ, ਤੋਰਾ ਤੁਹਾਨੂੰ ਦਿਖਾਉਣੇ ਆ ਕਰਮਾਂ ਵਾਲੀ ਦਾ। ਲੈ ਚਲੋ ਭਰਾ, ਚੰਗਾ ਕੱਦ ਬੈੱਡ ਆ, ਠੀਕ ਹੈ ਜੀ। ਸਨੱਖ ਪੁਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਗਾਂ, ਠੀਕ ਹੈ ਜੀ, ਤਾਜੀ ਸੂਈ ਵੀ ਆ। ਇੱਕ ਗਾਂ ਹੈਗੀ ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਆਪਣਾ ਪ੍ਰਭਦੀਪ ਸਿੰਘ ਆ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤੇ ਇਹ ਬਾਈ ਤੀਜੇ ਸੂਏ ਸੂਈ ਹੈਗੀ ਹੁਣ ਆਪਣੇ ਕੋਲੇ।
ਬੈਠ ਦੀ ਜਾਣਕਾਰੀ ਦਿਓ ਜੀ ਆਪਣੀ। ਹਾਂਜੀ।
ਤੇ ਮਗਰ ਬੱਸਾ, ਪਹਿਲਾਂ ਨੇ ਤੀਹ ਲੀਟਰ ਦੁੱਧ ਦਿੱਤਾ, ਅੱਜ ਤੜਕੇ ਸੂਈ ਹੈ ਇਹ ਗਾਂ।
ਠੀਕ ਹੈ। ਹਾਂਜੀ।
ਤੇ ਜੇਰ ਵਗੈਰਾ ਸਾਰਾ ਪੈ ਗਿਆ, ਆਪਣੇ ਕੋਲੇ ਵੀਡੀਓ ਬਣਾਈ ਵੀ ਹੈ ਜੇ ਕਿਸੇ ਬੰਦੇ ਨੇ ਦੇਖਣੀ ਹੋਵੇ।
ਠੀਕ ਆ।
ਹਾਂ, ਇਹ ਆਪਣੇ ਕੋਲੇ ਦੋ ਬੈੜਾਂ ਬਕਿਆਊ ਨੇ ਵਧੀਆ।
ਬੱਚਾ ਕੀ ਜੀ?
ਬੱਸਾ ਇਹਦੇ ਮਗਰ ਬਾਈ ਬੱਸਾ ਗਾ।
ਠੀਕ ਆ।
ਹੂੰ।
ਤੇ ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਜੀ?
ਤੀਹ ਲੀਟਰ ਦੁੱਧ ਦਿੱਤਾ ਵੀਰੇ ਪਿਛਲੇ।
ਲੋ ਭਰਾ, ਮਗਰ ਬੱਸਾ ਤੇ ਜੇਰ ਜੂਰ ਦੀ ਡਾਨਾ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖਣਾ ਸੋਹਣਾ। ਤੋਰ ਦੋ ਭਰਾ ਮਾੜਾ ਜਿਹਾ।
ਮੜਾ ਤੋਰ ਦੇ ਬਾਈ, ਤੋਰ ਦੇ ਉਹਨਾਂ ਨੂੰ।
ਲਓ ਜੀ, ਲਓ ਜੀ, ਤੋਰਾ ਤੁਹਾਨੂੰ ਦਿਖਾਉਣੇ ਆ ਕਰਮਾਂ ਵਾਲੀ ਦਾ। ਲੈ ਚਲੋ ਭਰਾ, ਚੰਗਾ ਕੱਦ ਬੈੱਡ ਆ, ਠੀਕ ਹੈ ਜੀ। ਸਨੱਖ ਪੁਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਇਹਦਾ ਰੇਟ ਬਾਈ ਆਪਾਂ ਫੋਨ ਤੇ ਕਰਾਂਗੇ।
ਠੀਕ ਆ। ਤੇ ਜਿਹੜੀ ਦੂਜੀ ਗਾਂ ਉਹਦੇ ਬਾਰੇ ਦੱਸ ਦਿਓ।
ਦੂਜੀ ਗਾਂ ਵੀਰੇ ਉਹ ਦੂਜੇ ਸੂਏ ਸੂਣਾਗਾ, ਉਹਦੀ ਹਜੇ ਪੱਚੀ ਦਿਨ ਵਾਂਗੂ ਬਾਕੀ ਪਏ ਆ ਵੀਰੇ।
ਹਾਂਜੀ, ਠੀਕ ਆ, ਪੱਚੀ ਦਿਨ ਬਾਕੀ ਪਏ।
ਹਾਂ, ਉਹਦਾ ਦੁੱਧ ਪਹਿਲੇ ਸੂਏ ਬਾਈ ਲੀਟਰ ਆਹ ਵਾਂਗੂ ਦੁੱਧ ਸੀਗਾ।
ਠੀਕ ਆ। ਲਓ ਭਰਾ, ਚੰਗਾ ਕੱਦ ਬੈਠਾ, ਹਲੇ ਦਿਨ ਪਏ ਆ ਹਨਾ।
ਹਾਂ ਹਾਂ, ਇੱਕ ਵੀਰੇ ਐ ਘਰੇ ਰਹਿੰਦੇ ਕਰਕੇ ਥੋੜਾ ਜਿਹਾ ਉਪਰਾ ਕਰਦੀਆਂ ਨੇ ਨਾ।
ਠੀਕ ਆ, ਉੱਤੋਂ ਰਹਿਣ ਦੋ ਤੋਰ ਨੂੰ, ਤੋਰਾ ਤੋਰਾ ਠੀਕ ਆ ਨਾ?
ਹਾਂ ਹਾਂ ਬਾਈ, ਜਮਾ ਓਕੇ, ਮੈਂ ਇੱਕ ਨੰਬਰ ਆ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.